ਨਵੇਂ ਸਾਲ ਦੀ ਆਮਦ ਦੇ ਦਿਨ 31 ਦਸੰਬਰ ਨੂੰ ਜਦੋਂ ਲੋਕ ਗੁਰੂ ਘਰਾਂ, ਮੰਦਰਾਂ, ਮਸਜਿਦਾਂ ਤੇ ਗਿਰਜਾ ਘਰਾਂ ਵਿੱਚ ਅਰਦਾਸਾਂ ਕਰ ਰਹੇ ਹਨ, ਉਸ ਸਮੇਂ ਮਜੀਠਾ ਹਲਕੇ ਦੇ Jaintipur ਪਿੰਡ ਵਿੱਚ ਸਵੇਰੇ 5:30 ਵਜੇ ਬਿਜਲੀ ਵਿਭਾਗ ਅਤੇ ਕੁਝ ਪ੍ਰਾਈਵੇਟ ਲੋਕਾਂ ਵੱਲੋਂ ਕੀਤੀ ਗਈ Raid ਨੇ ਇਲਾਕੇ ਵਿੱਚ ਭਾਰੀ ਰੋਸ ਪੈਦਾ ਕਰ ਦਿੱਤਾ। ਇਸ ਮਾਮਲੇ ਨੂੰ ਲੈ ਕੇ ਸੰਸਦ ਮੈਂਬਰ Gurjit Singh Aujla ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਰਕਾਰ ਅਤੇ ਪ੍ਰਸ਼ਾਸਨ ਤੇ ਤਿੱਖੇ ਸਵਾਲ ਖੜ੍ਹੇ ਕੀਤੇ ਹਨ।
ਮੈਂ ਹੁਣੇ ਅੱਜ ਦੇਖੋ 31 ਦਸੰਬਰ ਦਾ ਦਿਨ ਹੈ ਔਰ ਸਾਰੇ ਲੋਕ ਆਪਣੇ ਜੋ ਵੀ ਇਸ ਸਾਲ 'ਚ ਹੋਇਆ ਉਹਦੀਆਂ ਘਾਟੇ ਵਾਧੇ ਨੂੰ ਯਾਦ ਕਰਕੇ ਔਰ ਖਾਸ ਕਰ ਨਵੇਂ ਸਾਲ ਦੀ ਆਮਦ ਨੂੰ ਖੁਸ਼ੀਆਂ ਭਰਪੂਰ ਮਾਣਨ ਵਾਸਤੇ ਸਾਰੇ ਅੱਜ ਲੋਕ ਇਕੱਠੇ ਹੋਏ ਨੇ। ਕੋਈ ਗੁਰੂ ਘਰਾਂ ਦੇ ਵਿੱਚ ਪਹੁੰਚੇ ਨੇ, ਕੋਈ ਮੰਦਰਾਂ 'ਚ, ਕੋਈ ਮਸਜਿਦਾਂ 'ਚ, ਕੋਈ ਗਿਰਜਾ ਘਰ ਦੇ ਵਿੱਚ ਔਰ ਅਰਦਾਸ ਬੇਨਤੀਆਂ ਕਰ ਰਹੇ ਨੇ। ਅੱਜ ਦੀ ਸਵੇਰ ਜਿਹੜੀ Jaintipur, ਕਿਉਂਕਿ ਮੇਰੀ ਅਮਨ ਨਾਲ ਗੱਲ ਹੋਈ ਔਰ ਸਵੇਰੇ 5:30 ਵਜੇ Raid ਕਰਦੇ ਨੇ ਪ੍ਰਾਈਵੇਟ ਬਿਜਲੀ ਵਾਲੇ, ਕੁਛ ਸ਼ਾਇਦ ਅਫਸਰ ਹੋਣ ਮੇਬੀ ਇੱਕ ਦੋ ਕੋ ਨਾਲ, ਔਰ Jaintipur ਪਿੰਡ ਨੂੰ ਘੇਰ ਕੇ ਔਰ ਕੋਈ ਇਤਲਾਹ ਨਹੀਂ। ਇਹ ਲੋਕ ਜਿਹੜੇ ਆ ਜਿੱਥੇ ਮਾਨ ਸਾਹਿਬ ਕਹਿੰਦੇ ਆ ਵੀ ਅਸੀਂ 600 ਯੂਨਿਟ ਫ੍ਰੀ ਕਰ ਰਹੇ ਹਾਂ, ਮੈਂ ਇਹਨਾਂ ਨੂੰ ਵੇਖ ਲਓ ਵੀ 600 ਯੂਨਿਟ ਤੋਂ ਵੱਧ ਬਾਲਣ ਵਾਲੇ ਹੈਗੇ ਆ। ਚਲੋ ਜੇ ਤੁਸੀਂ ਕੁਝ ਕਰਨਾ ਵੀ ਆ, ਪਹਿਲੀ ਗੱਲ ਤੇ ਅੱਜ ਦਿਨ ਤਿਉਹਾਰ ਵੇਖ ਲਓ, ਇਹ ਕੋਈ ਏਡੀ ਵੱਡੀ ਫੈਕਟਰੀ ਤੇ ਚਲਾ ਨਹੀਂ ਰਹੇ, ਕੋਈ ਇੰਨਾ ਵੱਡਾ ਇਹਨਾਂ ਦਾ ਕੰਮ ਤੇ ਹੈ ਨਹੀਂ। ਦੂਜੀ ਗੱਲ, ਜੇ ਤੁਸੀਂ ਕਿਤੇ Raid ਕਰਨਾ 5:30 ਕੋਈ ਅੱਤਵਾਦੀ ਨੇ, ਕੋਈ ਇਹੋ ਜਿਹਾ ਕੋਈ ਅਸਲਾ ਡੀਲਰ ਫੜਿਆ ਗਿਆ ਕਿ ਜਿਹੜਾ ਇਹ ਅਸਲਾ ਇਹਨਾਂ ਦੇ ਘਰ ਦੱਬਿਆ ਸੀ, ਕੋਈ ਫੜਨ ਗਏ? ਔਰ Raid ਸਵੇਰੇ 5:30 ਵਜੇ ਮਾਰੇ ਕਿ ਜਿਵੇਂ ਕਿਸੇ ਭਗੌੜੇ ਨੂੰ ਫੜਨਾ ਹੁੰਦਾ। ਔਰਤਾਂ ਦੀ ਬੇਪਤੀ ਕੀਤੀ। ਤੁਹਾਨੂੰ ਪਤਾ ਕਿ ਗਰੀਬ ਦੇ ਤੇ ਘਰਾਂ ਦੇ ਉੱਤੇ ਛੱਤ ਨਹੀਂ ਹੁੰਦੀ, ਔਰ ਸਵੇਰੇ ਕੋਈ ਬਾਥਰੂਮ ਬੈਠਾ, ਕੁਛ ਕੀਤਾ, ਕੁਛ ਨਹੀਂ ਕਿਸੇ ਨੇ ਵੇਖਿਆ ਔਰ ਇੰਨਾ ਜ਼ਿਆਦਾ ਮਾੜੇ ਹਾਲਾਤ ਪੈਦਾ ਕੀਤੇ ਕਿ ਅੱਜ ਇਹ ਲੋਕ ਆ ਦੇਖੋ ਹੱਥ 'ਚ ਤੇਲ ਫੜ ਕੇ ਆਂਦੇ ਵੀ ਇਹਦੇ ਨਾਲੋਂ ਮਰ ਜਾਣਾ ਚੰਗਾ ਹੈ ਆਪਣੀ ਬੇਪਤੀ ਕਰਾਉਣ ਨੂੰ। ਬੰਦਾ ਵੀ ਕੋਈ ਪਤਾ ਨਹੀਂ, ਮੂੰਹ ਬੱਧੇ ਆ, ਕਿਸੇ ਨੇ ਮੂੰਹ ਢੱਕੇ ਆ, ਕਿਸੇ ਨੇ ਕੁਛ ਕੀਤਾ ਆ। ਔਰ ਇੰਨੇ ਮਾੜਾ ਜੰਗਲ ਰਾਜ ਦੀ ਤਰ੍ਹਾਂ ਇੱਥੇ ਹੋਇਆ ਵੀ ਪੁਲਿਸ ਨੇ ਮੁੜ ਕੇ ਹਿੰਮਤ ਤਾਂ ਚਲੋ ਜੇ ਕੋਈ ਗਲਤੀ ਕਰ ਗਿਆ, ਕਾਨੂੰਨ ਲਾਅ ਐਂਡ ਆਰਡਰ ਕਿੰਨੇ ਸਥਾਪਿਤ ਕਰਨਾ ਪੁਲਿਸ ਨੇ। ਪੁਲਿਸ ਨੂੰ ਖਬਰ ਕੀਤੀ ਕਿ ਪੁਲਿਸ ਆਈ ਨਹੀਂ। ਮਤਲਬ ਮਜੀਠੇ ਹਲਕੇ 'ਚ ਇੰਨਾ ਗੁੰਡਾ ਰਾਜ ਆ, ਬਹੁਤ ਮਾੜੀ ਗੱਲ ਆ। ਦੇਖੋ ਕਾਨੂੰਨ ਹੈ, ਤੁਹਾਨੂੰ ਕੋਈ ਤਕਲੀਫ ਹੈ ਤੁਸੀਂ ਕਾਨੂੰਨ ਕੋਲ ਜਾਓ, ਕਾਨੂੰਨ ਦਾ ਰਾਜ ਹੈ, ਸਰਕਾਰ ਬੈਠੀ ਹੈ, ਸਰਕਾਰ ਵੇਖੇ ਕੀ ਗਲਤ ਸਹੀ ਹੈ। ਤੁਸੀਂ ਆਪਣੇ ਹੱਥ 'ਚ ਕਾਨੂੰਨ ਕਿਉਂ ਲੈਂਦੇ ਜੀ? ਨਿਆਂ ਨਹੀਂ ਮਿਲਿਆ, ਹਾਰ ਕੇ ਇਹਨਾਂ ਨੂੰ ਹਾਈਵੇ ਜਾਮ ਕਰਨਾ। 4 ਘੰਟੇ ਹਾਈਵੇ ਜਾਮ ਰੱਖਣ ਤੋਂ ਬਾਅਦ ਪੁਲਿਸ ਜਾਗੀ ਆ, ਫਿਰ ਕਹਿੰਦੇ ਚਲੋ ਠੀਕ ਆ, ਤੁਹਾਡੇ ਨਾਲ ਧੱਕਾ ਹੋਇਆ, ਬਿਆਨ ਕਰਾਓ, ਅਸੀਂ ਪਰਚੇ ਕਰਾਂਗੇ। ਇਹ ਰਾਜ ਭਾਗ ਨੇ, ਇਹ ਨਵੇਂ ਦਿਨ ਦੀ ਆਮਦ ਕਰਨਗੇ ਲੋਕ ਨਵੇਂ ਸਾਲ ਦੀ। ਇਹ ਹਾਲਾਤ ਨੇ ਇਸ ਵੇਲੇ ਕਿ ਇਹ ਵੀ ਨਹੀਂ ਵੇਖਦੇ ਕਿ ਕਿਸੇ ਔਰਤ ਤੇ ਹੱਥ ਚੁੱਕਣਾ ਬੜਾ ਵੱਡਾ ਗੁਨਾਹ ਹੈ।
ਔਰ ਉਹ ਵੀ ਕਿਸੇ ਦੇ ਵੀ ਹੋਵੇ, ਇੱਕ ਗਰੀਬ ਵਿਚਾਰੇ ਜਿਹੜੇ ਦਹਾਂ ਨਹੁੰਆਂ ਦੀ ਰੋਜੀ ਰੋਟੀ ਕਮਾਉਣ ਵਾਲੇ ਲੋਕ ਆ, ਉਹਨਾਂ ਦੇ ਘਰਾਂ ਤੇ ਇਹਨਾਂ ਹਾਲਾਤ ਪੈਦਾ ਕਰਤੇ। ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਕੋਝੇ ਹੱਥ ਕੰਡੇ ਜਿੰਨਾ ਵੀ ਵਰਤੇ, ਉਹਨਾਂ ਵਿਰੁੱਧ ਕਾਰਵਾਈ ਕਰੋ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕੋਈ ਲਿਹਾਜ਼ ਨਾ ਰੱਖਿਆ ਜਾਵੇ। ਅਸੀਂ ਕੋਈ ਵੀ ਉਹੋ ਜਿਹਾ ਕੰਮ ਨਹੀਂ ਹੋਣ ਦੇਵਾਂਗੇ ਜਿਹੜਾ ਸੰਵਿਧਾਨਿਕ ਤੌਰ ਤੇ ਪ੍ਰਵਾਨਿਤ ਨਾ ਹੋਵੇ। ਅਸੀਂ ਉਹਦਾ ਵਿਰੋਧ ਕਰਾਂਗੇ। ਮੈਂ ਅਮਨ ਦਾ ਧੰਨਵਾਦ ਕਰਦਾ ਪੂਰਿਆਂ ਦਾ, ਜਿਨ੍ਹਾਂ ਨੇ ਡਟ ਕੇ ਗਰੀਬਾਂ ਦੇ ਨਾਲ ਖਲੋਤੇ ਆ ਔਰ ਆਪਣੇ ਸਾਰੇ ਕੰਮ ਕਾਰ ਛੱਡ ਕੇ, ਕੋਈ ਅੱਜ ਦਾ ਦਿਨ ਸਾਰਿਆਂ ਪ੍ਰੋਗਰਾਮ ਬਣੇ ਹੁੰਦੇ ਆ। ਤੁਸੀਂ ਵੇਖ ਲਓ, ਕੋਈ ਬੰਦਾ ਵੀ ਆਪਣੇ ਰੁਝੇਵਿਆਂ ਦੇ ਜੋ ਉਹਨੇ ਪਹਿਲਾਂ ਤੈਅ ਕੀਤੇ ਹੁੰਦੇ ਆ, ਸਾਰੇ ਕੰਮ ਕਾਰ ਛੱਡ ਕੇ ਸਾਰੇ ਰਾਹੁਲ ਹੁਣੀ, ਹੈਰੀ ਹੁਣੀ, ਸਾਡਾ ਯੂਥ ਦਾ ਪ੍ਰਧਾਨ ਜਰਮਨ ਗਿੱਲ ਜਿਹੜਾ ਯੂਥ ਕਾਂਗਰਸ ਦਾ ਪ੍ਰਧਾਨ ਆ ਦਿਹਾਤੀ ਦਾ, ਉਹ ਸਾਰੀ ਟੀਮ ਦੇ ਨਾਲ ਇੱਥੇ ਪਹੁੰਚੇ ਆ।
ਅੱਜ ਸਾਡੇ ਨਾਲ 5:30 ਵਜੇ ਆਣ ਕੇ ਇਹਨਾਂ ਨੇ ਸਾਡੇ ਤੇ ਬੱਤੀ ਵਾਲਿਆਂ ਨੇ, ਪ੍ਰਾਈਵੇਟ ਹੀ ਕੁਛ ਵਿੱਚ ਦੂਸਰੇ ਵੀ ਹੋਣਗੇ, ਸਾਨੂੰ ਨਹੀਂ ਪਤਾ।
ਕਿੰਨਾਂ ਨੇ?
ਹਨੇਰਿਆ ਤੇ ਹੈਗਾ ਹੈਗਾ ਧੂੜ ਦੇ ਨਾਲ ਅਸੀਂ ਅੰਦਰ ਨਹੀਂ ਗਾਂਹ ਨਹੀਂ ਜਾਣ ਦਿੰਦੇ। ਕਿਉਂ ਸਾਡੀਆਂ ਨੌਵਾਂ ਧੀਆਂ ਸਾਰੀਆਂ ਅੰਦਰ ਹੀ, ਅੰਦਰ ਕੀ ਲੈਣ ਜਾਂਦੇ? ਅੰਦਰਾਂ ਦੇ ਵਿੱਚ ਕੀ ਸੀ ਸਾਡਾ? ਇਸ ਕਾਰਨ ਬੜੇ ਜਾਣੇ ਸੀਗੇ, ਅੱਠ ਗੱਡੀਆਂ ਸੀ।
ਕਿੰਨੇ ਕੁ ਜਣੇ ਸੀ?
ਉਹਨਾਂ ਗੱਡੀਆਂ ਦੇ ਵਿੱਚ ਤਾਂ ਕੋਈ ਪਤਾ ਹੀ ਨਹੀਂ ਲੱਗਦਾ, ਫੁਰਨ ਫੁਰਨ ਕਰਦੇ ਕੰਧਾਂ ਦੇ ਉੱਤੇ ਚੜੇ ਸੀ, ਕੰਧਾਂ ਤੇ ਚੜ੍ਹ ਕੇ ਤੇ ਵੀਡੀਓ ਬਣਾਉਂਦੇ ਸੀਗੇ।
5:30 ਵਜੇ ਦੇ ਨਾਲ ਬਿਜਲੀ ਦਾ ਸਟਾਫ ਸਾਡੇ ਪਿੰਡ ਦੇ ਵਿੱਚ ਆ ਕੇ, ਠੀਕ ਹੈ ਜੀ, ਉਹਨਾਂ ਨੇ ਧੱਕੇਸ਼ਾਹੀ ਕੀਤੀ, ਕੰਧਾਂ ਟੱਪ ਕੇ ਤੇ ਘਰਾਂ ਦੇ ਵਿੱਚ ਵੜੇ ਨੇ। ਲੇਡੀਜ਼ਾਂ ਸੁੱਤੀਆਂ ਸੀਗੀਆਂ ਵਿਚਾਰੀਆਂ, ਕੁਝ ਬਾਥਰੂਮ 'ਚ ਹੀ, ਕਿਸੇ ਦੇ ਬਾਥਰੂਮ ਦੇ ਉੱਤੇ ਛੱਤ ਹੈਗੀ ਆ ਜਾਂ ਕਿਸੇ ਦੇ ਬਾਥਰੂਮ ਦੇ ਉੱਤੇ ਨਹੀਂ ਹੈਗੀ। ਇਹਨਾਂ ਦੇ ਨਾਲ ਧੱਕੇ ਦੇ ਕੇ ਅੰਦਰ ਵੜੇ। ਜੇ ਉਹ ਵਿਚਾਰੀਆਂ ਰੋਕਣ ਲੱਗੀਆਂ ਸੀ, ਕਿਸੇ ਦਾ ਕਮੀਜ਼ ਖਿੱਚ ਦਿੱਤਾ, ਕਿਸੇ ਦਾ ਕਮੀਜ਼ ਇੱਥੋਂ ਪਾੜ ਦਿੱਤਾ ਵਾ। ਬਹੁਤ ਬੇਧੱਕੇਦਾਰੀ ਹੋਈ ਹੈ ਸਾਡੇ ਪਿੰਡ ਦੇ ਨਾਲ ਅੱਜ। ਫਿਰ ਅੱਜ ਨੂੰ ਜਦੋਂ ਇਨਸਾਫ ਨਹੀਂ ਮਿਲਿਆ, 5 ਘੰਟੇ ਤੱਕ ਆਪਾਂ ਪਿੰਡ ਰਹੇ ਆ। ਫਿਰ ਉਸ ਤੋਂ ਬਾਅਦ ਫਿਰ ਆਪਾਂ ਆਣ ਕੇ, ਫਿਰ ਪਿੰਡ ਆਪਾਂ ਆਣ ਕੇ, ਫਿਰ ਆਪਾਂ ਆਣ ਕੇ ਹਾਈਵੇ ਜਾਮ ਕਰ ਦਿੱਤਾ। ਅਗਰ ਸਾਨੂੰ ਨਹੀਂ ਇਨਸਾਫ ਮਿਲੇਗਾ, ਆਪਾਂ ਫਿਰ ਹਾਈਵੇ ਜਾਮ ਕਰਾਂਗੇ।
इधर हम लोग आ रहे हैं डेलहाउसी से, हम लोग को जाना है Amritsar, उधर बाद वाघा बॉर्डर से जाना है, बराबर है। अभी कोई रास्ता ही नहीं है इधर। अभी 10 मिनट पहले हम लोग सोच रहे थे कि इधर रास्ता एकदम साफ मिल गया, हम लोग जल्दी चले जाएंगे तो होटल में स्टे करके बाद में चले जाएंगे। अभी 4 बजे वाघा बॉर्डर जाना है, हम लोग टूरिस्ट है, मैं रहता हूँ दुबई, बराबर है। और इधर आए हम लोग घूमने के लिए आए 10 दिन के लिए अभी क्रिसमस पे। तो अभी ये पूरा जाम है, मालूम नहीं कितने बजे खुलेगा। पीछे एम्बुलेंस पड़ी है, दो एम्बुलेंस है, उसमें मरीज है, उसके पास कोई मतलब जाने का तरीका ही नहीं है, नहीं पीछे ला सकते हैं, नहीं रिवर्स ला सकते हैं। अभी ये मालूम नहीं कितने बजे खत्म होएगा। पुलिस बोल रही है कि ये मेरा ठिकाना नहीं है, मेरा इलाका नहीं है, ये इलाका नहीं है। मालूम नहीं अभी क्या करेंगे, बताओ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।